ਪੁਰਤਗਾਲ ਦੀ ਧਰਤੀ ਤੋਂ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਹਨ, ਜਿੱਥੇ ਕਿ ਸੜਕ ਦੇ ਉੱਪਰ ਹਿੰਦੂ ਧਰਮ ਦਾ ਓਮ, ਸਿੱਖ ਧਰਮ ਦਾ ਖੰਡਾ ਅਤੇ ਈਸਾਈ ਧਰਮ ਦੇ ਵੀ ਧਾਰਮਿਕ ਨਿਸ਼ਾਨ ਸੜਕ ਦੇ ਉੱਤੇ ਬਣਾਏ ਗਏ ਹਨ। ਹੋਰ ਵੀ ਕਈ ਧਰਮਾਂ ਦੇ ਚਿੰਨ੍ਹ ਇਸ ਸੜਕ ਉੱਤੇ ਬਣੇ ਹੋਏ ਹਨ, ਜੋ ਕਿ ਤੁਸੀਂ ਇਸ ਵੀਡੀਓ ਰਾਹੀਂ ਦੇਖ ਰਹੇ ਹੋ। ਇਸ ਸੜਕ ਤੇ ਲੋਕ ਖੁਦ ਵੀ ਇਹਨਾਂ ਧਾਰਮਿਕ ਚਿੰਨ੍ਹਾਂ ਉੱਪਰ ਦੀ ਪੈਰ ਰੱਖ ਕੇ ਲੰਘਦੇ ਹਨ, ਜਿਸ ਨਾਲ ਹਰ ਧਰਮ ਦੇ ਚਿੰਨ੍ਹ ਦੀ ਬੇਅਦਬੀ ਹੋ ਰਹੀ ਹੈ ਤੇ ਇਸ ਨੂੰ ਲੈ ਕੇ ਸਿੱਖ ਸੰਗਤ ਵਿੱਚ ਬਹੁਤ ਹੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ। ਦੱਸ ਦਈਏ ਕਿ ਤਸਵੀਰਾਂ ਪੁਰਤਗਾਲ ਦੇ ਮੌਂਟੀ ਗਾਰਦੋ ਦੀ ਇੱਕ ਸਟਰੀਟ ਦੀਆਂ ਹਨ। ਗੂਗਲ ਸੈਟੇਲਾਈਟ ਰਾਹੀਂ ਵੀ ਇਹ ਤਸਵੀਰਾਂ ਸਾਫ਼ ਤੌਰ ਤੇ ਦੇਖੀਆਂ ਜਾ ਸਕਦੀਆਂ ਹਨ। ਉੱਥੇ ਰਹਿਣ ਵਾਲੀ ਵੱਖ-ਵੱਖ ਧਰਮਾਂ ਦੀ ਭਾਰਤੀ ਸੰਗਤ ਨੇ ਭਾਰਤ ਸਰਕਾਰ ਅਤੇ ਖਾਸ ਕਰਕੇ ਸਿੱਖ ਸੰਗਤ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਬੇਨਤੀ ਕੀਤੀ ਹੈ ਕਿ ਇਸ ਵਿਸ਼ੇ ਉੱਤੇ ਜਲਦ ਹੀ ਪੁਰਤਗਾਲ ਦੀ ਸਰਕਾਰ ਨਾਲ ਰਾਬਤਾ ਕਰਕੇ ਇਹ ਧਾਰਮਿਕ ਚਿੰਨ੍ਹ ਸੜਕ ਤੋਂ ਹਟਾਏ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਜਿਹੜੇ ਵੀ ਮੇਰੇ ਭੈਣ ਭਰਾ ਬੈਠੇ ਨੇ, ਮੈਂ ਉਹਨਾਂ ਨੂੰ ਇੱਕੋ ਅਪੀਲ ਕਰਨਾ ਚਾਹੁੰਦਾ ਕਿ ਪਿਛਲੇ ਦਿਨੀ ਜੋ ਬਹੁਤ ਮੁੱਦਾ ਭਖ ਰਿਹਾ ਯੂਰਪ ਦਾ, ਜਦੋਂ ਅਸੀਂ ਪੁਰਤਗਾਲ ਦੀ ਧਰਤੀ ਤੋਂ ਸਪੇਨ ਨੂੰ ਜਾਈਦਾ ਤੇ ਮੌਂਤੀ ਗਾਰਦੋ ਇੱਕ ਸ਼ਹਿਰ ਪੈਂਦਾ, ਇੱਕ ਛੋਟਾ ਜਿਹਾ ਸ਼ਹਿਰ ਹੈ। ਉੱਥੇ ਅੱਜ ਤੋਂ 2015, 16, 17 ਦੇ ਵਿੱਚ ਇੱਕ ਗਲੀ ਬਣੀ ਆ। ਉਸ ਗਲੀ ਦੇ ਵਿੱਚ ਇੱਕ ਹਿੰਦੂ ਧਰਮ ਦਾ ਓਮ ਨਮः ਸ਼ਿਵਾਏ ਤੇ ਸਿੱਖਾਂ ਦੇ ਧਰਮ ਦਾ ਖੰਡਾ ਤੇ ਜਿਹੜਾ ਮੁਸਲਮਾਨ ਦੇ ਧਰਮ ਦਾ ਚੰਦ ਤੇ ਤਾਰਾ ਤੇ ਕ੍ਰਿਸ਼ਨਾ ਨੇ ਵੀ ਆਪਣਾ ਉੱਥੇ ਕ੍ਰਾਸ ਬਣਾਇਆ ਹੋਇਆ। ਤੁਸੀਂ ਦੇਖੋਗੇ ਕਿ ਅਸੀਂ ਉਸ ਗਲੀ ਦੀ ਸਟਰੀਟ ਦਾ ਲਿੰਕ ਵੀ ਤੁਹਾਨੂੰ ਭੇਜ ਰਹੇ ਹਾਂ। ਔਰ ਮੈਂ ਚਾਹੁੰਦਾ ਕਿ ਜਿੱਥੇ ਵਿਦੇਸ਼ਾਂ ਦੀ ਧਰਤੀ ਤੇ ਆਪਣੇ ਬਹੁਤ ਵੱਡੀ ਗਿਣਤੀ 'ਚ ਪੰਜਾਬੀ ਭਾਈਚਾਰਾ, ਮੈਂ ਚਾਹੁੰਦਾ ਕਿ ਭਾਰਤ ਸਰਕਾਰ ਨੂੰ, ਜਿਹੜੀ ਸਾਡੀ ਭਾਰਤ ਦੀ ਮਿਨਿਸਟਰੀ ਆ, ਉਹ ਪੁਰਤਗਾਲ ਦੀ ਮਿਨਿਸਟਰੀ ਨਾਲ ਗੱਲ ਕਰਕੇ ਇਹ ਜਿਹੜੇ ਸੜਕ ਨੂੰ ਪਟਵਾ ਕੇ ਇਹਨੂੰ ਚੇਂਜ ਕੀਤੀ ਜਾਵੇ। ਸੋ ਬਹੁਤ ਇਹ ਗੰਭੀਰ ਤੇ ਬਹੁਤ ਦੁੱਖ ਦਾ ਮੁੱਦਾ ਹੈ, ਇਹ ਜ਼ਰੂਰ ਪੂਰਾ ਕੀਤਾ ਜਾਵੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੁਰਤਗਾਲ ਦੀ ਧਰਤੀ ਤੋਂ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਹਨ, ਜਿੱਥੇ ਕਿ ਸੜਕ ਦੇ ਉੱਪਰ ਹਿੰਦੂ ਧਰਮ ਦਾ ਓਮ, ਸਿੱਖ ਧਰਮ ਦਾ ਖੰਡਾ ਅਤੇ ਈਸਾਈ ਧਰਮ ਦੇ ਵੀ ਧਾਰਮਿਕ ਨਿਸ਼ਾਨ ਸੜਕ ਦੇ ਉੱਤੇ ਬਣਾਏ ਗਏ ਹਨ। ਹੋਰ ਵੀ ਕਈ ਧਰਮਾਂ ਦੇ ਚਿੰਨ੍ਹ ਇਸ ਸੜਕ ਉੱਤੇ ਬਣੇ ਹੋਏ ਹਨ, ਜੋ ਕਿ ਤੁਸੀਂ ਇਸ ਵੀਡੀਓ ਰਾਹੀਂ ਦੇਖ ਰਹੇ ਹੋ। ਇਸ ਸੜਕ ਤੇ ਲੋਕ ਖੁਦ ਵੀ ਇਹਨਾਂ ਧਾਰਮਿਕ ਚਿੰਨ੍ਹਾਂ ਉੱਪਰ ਦੀ ਪੈਰ ਰੱਖ ਕੇ ਲੰਘਦੇ ਹਨ, ਜਿਸ ਨਾਲ ਹਰ ਧਰਮ ਦੇ ਚਿੰਨ੍ਹ ਦੀ ਬੇਅਦਬੀ ਹੋ ਰਹੀ ਹੈ ਤੇ ਇਸ ਨੂੰ ਲੈ ਕੇ ਸਿੱਖ ਸੰਗਤ ਵਿੱਚ ਬਹੁਤ ਹੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ। ਦੱਸ ਦਈਏ ਕਿ ਤਸਵੀਰਾਂ ਪੁਰਤਗਾਲ ਦੇ ਮੌਂਟੀ ਗਾਰਦੋ ਦੀ ਇੱਕ ਸਟਰੀਟ ਦੀਆਂ ਹਨ। ਗੂਗਲ ਸੈਟੇਲਾਈਟ ਰਾਹੀਂ ਵੀ ਇਹ ਤਸਵੀਰਾਂ ਸਾਫ਼ ਤੌਰ ਤੇ ਦੇਖੀਆਂ ਜਾ ਸਕਦੀਆਂ ਹਨ। ਉੱਥੇ ਰਹਿਣ ਵਾਲੀ ਵੱਖ-ਵੱਖ ਧਰਮਾਂ ਦੀ ਭਾਰਤੀ ਸੰਗਤ ਨੇ ਭਾਰਤ ਸਰਕਾਰ ਅਤੇ ਖਾਸ ਕਰਕੇ ਸਿੱਖ ਸੰਗਤ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਬੇਨਤੀ ਕੀਤੀ ਹੈ ਕਿ ਇਸ ਵਿਸ਼ੇ ਉੱਤੇ ਜਲਦ ਹੀ ਪੁਰਤਗਾਲ ਦੀ ਸਰਕਾਰ ਨਾਲ ਰਾਬਤਾ ਕਰਕੇ ਇਹ ਧਾਰਮਿਕ ਚਿੰਨ੍ਹ ਸੜਕ ਤੋਂ ਹਟਾਏ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਜਿਹੜੇ ਵੀ ਮੇਰੇ ਭੈਣ ਭਰਾ ਬੈਠੇ ਨੇ, ਮੈਂ ਉਹਨਾਂ ਨੂੰ ਇੱਕੋ ਅਪੀਲ ਕਰਨਾ ਚਾਹੁੰਦਾ ਕਿ ਪਿਛਲੇ ਦਿਨੀ ਜੋ ਬਹੁਤ ਮੁੱਦਾ ਭਖ ਰਿਹਾ ਯੂਰਪ ਦਾ, ਜਦੋਂ ਅਸੀਂ ਪੁਰਤਗਾਲ ਦੀ ਧਰਤੀ ਤੋਂ ਸਪੇਨ ਨੂੰ ਜਾਈਦਾ ਤੇ ਮੌਂਤੀ ਗਾਰਦੋ ਇੱਕ ਸ਼ਹਿਰ ਪੈਂਦਾ, ਇੱਕ ਛੋਟਾ ਜਿਹਾ ਸ਼ਹਿਰ ਹੈ। ਉੱਥੇ ਅੱਜ ਤੋਂ 2015, 16, 17 ਦੇ ਵਿੱਚ ਇੱਕ ਗਲੀ ਬਣੀ ਆ। ਉਸ ਗਲੀ ਦੇ ਵਿੱਚ ਇੱਕ ਹਿੰਦੂ ਧਰਮ ਦਾ ਓਮ ਨਮः ਸ਼ਿਵਾਏ ਤੇ ਸਿੱਖਾਂ ਦੇ ਧਰਮ ਦਾ ਖੰਡਾ ਤੇ ਜਿਹੜਾ ਮੁਸਲਮਾਨ ਦੇ ਧਰਮ ਦਾ ਚੰਦ ਤੇ ਤਾਰਾ ਤੇ ਕ੍ਰਿਸ਼ਨਾ ਨੇ ਵੀ ਆਪਣਾ ਉੱਥੇ ਕ੍ਰਾਸ ਬਣਾਇਆ ਹੋਇਆ। ਤੁਸੀਂ ਦੇਖੋਗੇ ਕਿ ਅਸੀਂ ਉਸ ਗਲੀ ਦੀ ਸਟਰੀਟ ਦਾ ਲਿੰਕ ਵੀ ਤੁਹਾਨੂੰ ਭੇਜ ਰਹੇ ਹਾਂ। ਔਰ ਮੈਂ ਚਾਹੁੰਦਾ ਕਿ ਜਿੱਥੇ ਵਿਦੇਸ਼ਾਂ ਦੀ ਧਰਤੀ ਤੇ ਆਪਣੇ ਬਹੁਤ ਵੱਡੀ ਗਿਣਤੀ 'ਚ ਪੰਜਾਬੀ ਭਾਈਚਾਰਾ, ਮੈਂ ਚਾਹੁੰਦਾ ਕਿ ਭਾਰਤ ਸਰਕਾਰ ਨੂੰ, ਜਿਹੜੀ ਸਾਡੀ ਭਾਰਤ ਦੀ ਮਿਨਿਸਟਰੀ ਆ, ਉਹ ਪੁਰਤਗਾਲ ਦੀ ਮਿਨਿਸਟਰੀ ਨਾਲ ਗੱਲ ਕਰਕੇ ਇਹ ਜਿਹੜੇ ਸੜਕ ਨੂੰ ਪਟਵਾ ਕੇ ਇਹਨੂੰ ਚੇਂਜ ਕੀਤੀ ਜਾਵੇ। ਸੋ ਬਹੁਤ ਇਹ ਗੰਭੀਰ ਤੇ ਬਹੁਤ ਦੁੱਖ ਦਾ ਮੁੱਦਾ ਹੈ, ਇਹ ਜ਼ਰੂਰ ਪੂਰਾ ਕੀਤਾ ਜਾਵੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।